ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਪੁਲਿਸ ਵੱਲੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਨਾਲ-ਨਾਲ ਜਿੱਥੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਜਾਂਦੀ ਹੈ, ਅੱਜ ਕੱਲ੍ਹ ਪੰਜਾਬ ਵਿੱਚ ਹੜ੍ਹਾਂ ਦੀ ਕਰੋਪੀ ਚੱਲ ਰਹੇ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਸਹਾਇਤਾ ਲਈ ਸਹਿਯੋਗ ਕਰ ਰਹੀ ਹੈ। ਉਸ ਦੇ ਨਾਲ ਹੀ ਏਡੀਸੀਪੀ ਮੈਡਮ ਅਮਨਦੀਪ ਕੌਰ ਵੱਲੋਂ ਆਪਣੇ ਪੁਲਿਸ ਸਹਿਯੋਗੀ ਕਰਮਚਾਰੀਆਂ ਨਾਲ ਮਿਲ ਕੇ ਸ਼ਹਿਰ ਦੇ ਅੰਦਰ ਬਾਰਿਸ਼ਾਂ ਨਾਲ ਪਏ ਵੱਡੇ ਵੱਡੇ ਟੋਇਆਂ ਨੂੰ ਟਰਾਲੀਆਂ ਨਾਲ ਮਿੱਟੀ ਬੱਜਰ ਪਾ ਕੇ ਪੂਰਦੇ ਹੋਏ ਸਮਾਜ ਸੇਵਾ ਵੀ ਕਰ ਰਹੇ ਨੇ, ਜਿਸ ਦਾ ਮਕਸਦ ਲੋਕਾਂ ਨੂੰ ਟ੍ਰੈਫਿਕ ਸਮੱਸਿਆ ਤੇ ਟੋਇਆਂ ਵਿੱਚ ਡਿੱਗਣ ਨਾਲ ਹੋਣ ਵਾਲੇ ਨੁਕਸਾਨ ਤੋਂ ਬਚਾਉਣਾ ਹੈ। ਜਿਸ ਕਰਕੇ ਅੰਮ੍ਰਿਤਸਰ ਸ਼ਹਿਰ ਵਿੱਚ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਲੋਕਾਂ ਦੀ ਚਹੇਤੀ ਪੁਲਿਸ ਅਫਸਰ ਦੇ ਰੂਪ ਵਿੱਚ ਜਾਣੇ ਜਾਂਦੇ ਹਨ।
ਪੁਲਿਸ ਮੁਲਾਜ਼ਮ ਜਿੱਥੇ ਲੋਕਾਂ ਦੀ ਰਾਖੀ ਵਾਸਤੇ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ, ਇਸੇ ਤਰ੍ਹਾਂ ਅੱਜ ਕੱਲ੍ਹ ਜਿਵੇਂ ਹੜ੍ਹਾਂ ਦੇ ਹਾਲਾਤ ਬਣੇ ਹੋਏ ਹਨ ਤੇ ਉੱਥੇ ਵੀ ਪੁਲਿਸ ਵਾਲੇ ਲੰਗਰ ਵੀ ਵਰਤਾ ਰਹੇ ਨੇ ਤੇ ਲੋਕਾਂ ਦੀ ਸੇਵਾ ਵੀ ਕਰ ਰਹੇ ਨੇ। ਇਸੇ ਤਰ੍ਹਾਂ ਸਾਡੇ ਵਿੱਚ ਅੱਜ ਪਿੰਡ ਵੱਲਾ ਦੇ ਵਿੱਚ ਬੜੇ ਭਾਰੇ ਭਾਰੇ ਟੋਏ ਪਏ ਹੋਣ, ਜਿੱਥੇ ਪਿਛਲੇ ਕੁਝ ਦਿਨਾਂ ਦੋ ਬੰਦਿਆਂ ਦੀ ਟਰੱਕ ਦੇ ਥੱਲੇ ਆ ਕੇ ਜ਼ਖਮੀ ਹੋ ਗਏ ਸਨ, ਇੱਕ ਦੀ ਡੈਥ ਹੋ ਗਈ ਸੀ। ਅੱਜ ਉਹ ਹੀ ਟੋਏ ਉਸੇ ਜਗ੍ਹਾ ਤੇ ਅਮਨਦੀਪ ਕੌਰ, ਜਿਹੜੇ ਕਿ ਇੱਕ ਲੇਡੀ ਸਿੰਘਮ ਦੇ ਨਾਂ ਤੇ ਜਾਣੇ ਜਾਂਦੇ ਹਨ, ਉਹ ਇੱਥੇ ਆਏ ਹਨ ਤੇ ਮੌਕੇ ਤੇ ਆਪ ਖਲੋ ਕੇ ਟੋਇਆਂ ਨੂੰ ਪੂਰ ਰਹੇ ਹਨ। ਤੇ ਅਸੀਂ ਗੱਲਬਾਤ ਕਰਦੇ ਹਾਂ ਮੈਡਮ ਅਮਨਦੀਪ ਕੌਰ ਨਾਲ। ਹਾਂਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਐਕਚੁਅਲੀ ਆਲਰੇਡੀ ਬੜੀ ਕਰੋਪੀ ਆਈ ਹੋਈ ਆ ਪੰਜਾਬ ਦੇ ਵਿੱਚ, ਜਿਹੜੀ ਸਥਿਤੀ ਬਹੁਤ ਮਾੜੀ ਬਣੀ ਹੋਈ ਆ ਹੜ੍ਹਾਂ ਦੇ ਨਾਲ। ਆਲਰੇਡੀ ਸਾਡੇ ਬਹੁਤ ਸਾਰੇ ਜਿਹੜੀਆਂ ਤਕਰੀਬਨ ਹੀ ਲੋਕ ਜਿਹੜੇ ਆ ਅੰਮ੍ਰਿਤਸਰ ਦੇ ਵਿੱਚੋਂ ਲੰਘ ਕੇ ਤੇ ਲੋਕਾਂ ਤੱਕ ਜਿੰਨੀ ਵੀ ਆ ਕੋਈ ਰਸਦ ਹੋ ਗਈ, ਕੋਈ ਉਹਨਾਂ ਦੀਆਂ ਸੁਵਿਧਾ ਵਾਸਤੇ ਚੀਜ਼ਾਂ ਜਿਹੜੇ ਉਹ ਪਹੁੰਚਾਉਂਦੇ ਆ। ਔਰ ਕਾਫੀ ਬਾਰਿਸ਼ ਹੋਣ ਕਰਕੇ ਸੜਕਾਂ ਬਹੁਤ ਸਾਰੀਆਂ ਖਰਾਬ ਹੋ ਗਈਆਂ, ਸਾਰਾ ਹਾਈਵੇ ਕਾਫੀ ਖਰਾਬ ਹੋਇਆ। ਔਰ ਤਕਰੀਬਨ ਡੇਲੀ ਤੋਂ ਹੀ ਅਸੀਂ ਸਾਡੀ ਮਾਨਯੋਗ ਸੀਪੀ ਸਾਹਿਬ ਵੱਲੋਂ ਮਤਲਬ ਇਹ ਹੁਕਮ ਹੈਗੇ ਆ ਕਿ ਕੋਈ ਵੀ ਜਿਹੜੀ ਵੀ ਰਸਦ ਲੈ ਕੇ ਜਾਂ ਕੋਈ ਵੀ ਕਿਸੇ ਦੀ ਹੈਲਪ ਵਾਸਤੇ ਕੋਈ ਸਮੱਗਰੀ ਲੈ ਕੇ ਅਜਨਾਲਾ ਜਾਂ ਰਮਦਾਸ ਬਾਰਡਰ ਏਰੀਏ ਦੇ ਵਿੱਚ ਜਾਂਦਾ ਤੇ ਉਹ ਸਹੀ ਸਲਾਮਤ ਜਿਹੜਾ ਉੱਥੇ ਪਹੁੰਚੇ, ਉਹਨੂੰ ਕਿਸੇ ਦੇ ਬੁਰਿਆਂ ਦੇਰੀ ਤੋਂ। ਤੇ ਉਹ ਕੱਲ੍ਹ ਤੋਂ ਹੀ ਅਸੀਂ ਲੱਗੇ ਹੋਏ ਆ ਤੇ ਸਾਡੀ ਟੀਮ ਜਿਹੜੀ ਐਕਚੁਅਲੀ ਖੱਡੇ ਪਏ ਹੋਏ ਆ, ਕਾਫੀ ਲੰਮਾ ਜਾਮ ਲੱਗਦਾ ਵਾ, ਜਿਹਦੇ ਕਰਕੇ ਟਰੱਕ ਇੱਥੋਂ ਬਹੁਤ ਸਾਰੇ ਆਉਂਦੇ ਆ ਜਿਹੜੇ ਜੰਮੂ ਕਸ਼ਮੀਰ ਵਾਲੀ ਸਾਈਡ ਤੇ ਵੀ ਜਾਂਦੇ ਆ। ਔਰ ਸਾਡੀ ਪ੍ਰਾਇਓਰਟੀ ਦੇ ਉੱਤੇ, ਕਿਉਂਕਿ ਜਿੱਥੇ ਪੰਜਾਬ ਪੁਲਿਸ ਬੜੀ ਤਨਦੇਹੀ ਨਾਲ ਜਿਹੜੀ ਆਪਣੀ ਡਿਊਟੀ ਸਾਡੇ ਸੀਨੀਅਰ ਅਫਸਰ ਵੀ ਕਰ ਰਹੇ ਆ, ਤੇ ਸਾਡੇ ਵੱਲੋਂ 100% ਕੋਸ਼ਿਸ਼ ਆ ਕਿ ਜਿਹੜੇ ਹੜ੍ਹ ਪੀੜਤਾਂ ਵਾਸਤੇ ਵੀ ਜਾਂ ਕੋਈ ਵੀ ਪਰਸਨ ਆਉਂਦਾ ਵਾ ਤੇ ਉਹ ਸਹੀ ਤਰ੍ਹਾਂ ਅੰਮ੍ਰਿਤਸਰ ਦੇ ਵਿੱਚੋਂ ਜਿਹੜੀ ਰੋਡ ਦੇ ਉੱਤੇ ਕਿਸੇ ਤਰ੍ਹਾਂ ਦਾ ਜਾਮ ਦਾ ਸਾਹਮਣਾ ਨਾ ਕਰ ਸਕੇ ਤੇ ਆਪ ਆਪਣੀ ਮੰਜ਼ਿਲ ਤੇ ਜਿਹੜੇ ਉਹ ਟਾਈਮ ਸਿਰ ਪਹੁੰਚ ਸਕਣ। ਤੇ ਸ਼ਹਿਰ ਵਾਸੀਆਂ ਦੇ ਨਾਲ ਵੀ ਵੇਖੋ, ਤੁਹਾਡੀ ਕੋਈ ਸਪੋਰਟ ਕਰਦਾ ਤੇ ਤੁਹਾਨੂੰ ਵੀ ਆਪਣਾ 100% ਦੇਣਾ ਪੈਂਦਾ। ਔਰ ਸਾਡੀ ਪੂਰੀ ਕੋਸ਼ਿਸ਼ ਆ ਕਿ ਸ਼ਹਿਰ ਵਾਸੀਆਂ ਨੂੰ ਕਿਤੇ ਵੀ ਸ਼ਿਕਾਇਤ ਦਾ ਮੌਕਾ ਨਾ ਮਿਲੇ। ਜਿਹੜੀ ਅਸੀਂ ਆਪਣੀ ਡਿਊਟੀ ਕਰਦੇ, ਮੈਂ ਔਰ ਮੇਰੀ ਸਾਰੀ ਟ੍ਰੈਫਿਕ ਟੀਮ ਜਿਹੜੀ ਹੈ, ਜਿੰਨੇ ਮੇਰੇ ਜ਼ੋਨ ਇੰਚਾਰਜ, 7 ਜ਼ੋਨ ਇੰਚਾਰਜ, ਇੰਸਪੈਕਟਰ, sub inspector, ਪੂਰੀ ਅਸੀਂ ਤਨਦੇਹੀ ਨਾਲ ਆਪਣੀ ਡਿਊਟੀ ਕਰਦੇ ਹਾਂ। ਔਰ ਕੁਛ ਮਹਾਰਾਜ ਅੱਗੇ ਅਰਦਾਸ ਇਹੋ ਹੀ ਕਰਦੇ ਹਾਂ ਕਿ ਪਰਮਾਤਮਾ ਆਉਣ ਵਾਲਾ ਸਮਾਂ ਵਧੀਆ ਹੋਵੇ, ਅੱਜ ਤੋਂ ਬਾਅਦ ਬਾਰਿਸ਼ਾਂ ਨਾ ਹੋਣ। ਜਿਹੜੇ ਭੈਣ ਭਰਾ ਸਾਡੇ ਫਸੇ, ਜਿਨ੍ਹਾਂ ਨੂੰ ਪ੍ਰੋਬਲਮ ਆ, ਗੁਰੂ ਮਹਾਰਾਜ ਉਹਨਾਂ ਨੂੰ ਪ੍ਰੋਬਲਮ ਚੋਂ ਕੱਢੇ। ਔਰ ਇੱਕ ਮੈਂ ਇਹਦੇ ਨਾਲ ਹੋਰ ਵੀ ਬੇਨਤੀ ਕਰਨਾ ਚਾਹੁੰਦੀ ਹਾਂ, ਅਨਨਸੈਸਰੀ ਜਦੋਂ ਸ਼ਾਮ ਦਾ ਟਾਈਮ ਹੁੰਦਾ, ਲੋਕ ਬਾਹਰ ਘੁੰਮਦੇ ਫਿਰਦੇ ਆ, ਇੱਕ ਇੱਕ ਬੰਦਾ ਇੱਕ ਇੱਕ ਗੱਡੀ 'ਚ ਹੁੰਦਾ। ਔਰ ਮੈਂ ਰਿਕੁਐਸਟ ਕਰਦੀ ਹਾਂ, ਬਾਰਿਸ਼ ਦਾ ਸਮਾਂ ਹੁੰਦਾ, ਜਦੋਂ ਕੰਮ ਹੋਵੇ ਜ਼ਰੂਰੀ ਤਾਂ, ਕਿਉਂਕਿ ਬੱਚਿਆਂ ਨੂੰ ਵੀ ਛੁੱਟੀਆਂ ਇਸੇ ਕਰਕੇ ਕੀਤੀਆਂ ਜਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ। ਤੇ ਕਿ ਲੋਕ ਬਹੁਤ ਸਾਰੇ ਆ ਜਿਹੜੇ ਰੋਂਗ ਸਾਈਡ ਬਹੁਤ ਲੈਂਦੇ ਆ, ਜਿਹਦੇ ਨਾਲ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ। ਸਿਆਣੇ ਬਿਆਣੇ ਲੋਕ ਹੁੰਦੇ, ਕਾਰਾਂ ਰੋਂਗ ਸਾਈਡ ਤੋਂ ਲੈ ਕੇ ਜਾਂਦੇ ਆ, ਜਿਹਦੇ ਨਾਲ ਬਹੁਤ ਸਾਰੇ ਜਿਹੜੀਆਂ ਸਮੱਗਰੀਆਂ ਜਾਂਦੀਆਂ ਉਹਨਾਂ ਵਿੱਚ ਡਿਲੇ ਹੁੰਦੀ ਆ। ਤੇ ਮੇਰੀ ਬੇਨਤੀ ਆ, ਜਦੋਂ ਵੀ ਤੁਸੀਂ ਰੋਡ ਤੇ ਨਿਕਲੋ, ਟ੍ਰੈਫਿਕ ਦੀ ਰੂਲ ਰੈਗੂਲੇਸ਼ਨ ਦੀ ਪਾਲਣਾ ਕਰੋ। ਕੰਮ ਹੋਵੇ ਤਾਂ ਹੀ ਬਾਹਰ ਨਿਕਲੋ, ਨਹੀਂ ਤੇ ਆਪਣੇ ਘਰ ਵਿੱਚ ਆਪਣੇ ਪਰਿਵਾਰ ਦੇ ਨਾਲ ਅਰਦਾਸ ਬੇਨਤੀਆਂ ਕਰੋ।
ਮੈਡਮ ਐਸਪੀ ਅਮਨਦੀਪ ਕੌਰ ਦਾ ਕਹਿਣਾ ਹੈ ਕਿ ਗੁਰੂ ਮਹਾਰਾਜ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਹਨਾਂ ਤੋਂ ਜਲਦੀ ਤੋਂ ਜਲਦੀ ਛੁਟਕਾਰਾ ਦਿਵਾਵੇ ਤੇ ਲੋਕੀ ਆਪਣੀ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰਨ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀਆਂ ਸੜਕਾਂ ਦੇ ਵਿੱਚ ਟੋਏ ਪਏ ਹਨ, ਉਹ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇਹਨਾਂ ਨੂੰ ਅੱਜ ਪੂਰ ਰਹੇ ਹਨ, ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਕੋਈ ਐਕਸੀਡੈਂਟ ਹੋਵੇ। ਅਸੀਂ ਗੱਲ ਕਰਦੇ ਹਾਂ, ਇੱਥੇ ਹੀ ਜਗ੍ਹਾ ਤੇ ਪਿਛਲੇ ਹਫਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਇੱਕ ਜ਼ਖਮੀ ਹੋ ਗਿਆ ਸੀ। ਇਹ ਉਹ ਜਗ੍ਹਾ ਹੈ ਜਿੱਥੇ ਬੜੇ ਪਿਛਲੇ ਕਈ ਸਾਲਾਂ ਤੋਂ ਹਾਈਵੇ ਉੱਪਰ ਇੱਕ ਬ੍ਰਿਜ ਬਣ ਰਿਹਾ ਹੈ, ਪਰ ਕਿਤੇ ਨਾ ਕਿਤੇ ਇਹ ਪੁਲ ਬਹੁਤ ਜ਼ਿਆਦਾ ਲੇਟ ਹੋ ਚੁੱਕਾ ਹੈ ਤੇ ਭਾਰੀ ਟ੍ਰੈਫਿਕ ਦੇ ਚੱਲਦਿਆਂ, ਆਵਾਜਾਈ ਦੇ ਚੱਲਦਿਆਂ ਇੱਥੇ ਜਾਮ ਲੱਗਦੇ ਹਨ, ਜਿਸ ਨਾਲ ਨਿੱਤ ਹਾਦਸੇ ਹੁੰਦੇ ਹਨ। ਤੇ ਲੋਕਾਂ ਨੇ ਅੱਜ ਇਹ ਜਿਹੜੇ ਅੱਜ ਉਪਰਾਲਾ ਕਰ ਰਹੇ ਹਨ, ਲੋਕਾਂ ਨੇ ਇਸ ਨੂੰ ਬਹੁਤ ਸਰਾਹਿਆ ਤੇ ਲੋਕਾਂ ਨੇ ਕਿਹਾ ਹੈ ਇਹੋ ਜਿਹੇ ਪੁਲਿਸ ਅਫਸਰ ਹੋਣੇ ਚਾਹੀਦੇ ਹਨ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਖੜੇ ਖੜੇ ਹੁੰਦੇ ਹਨ। ਫਾਸਟਵੇ ਖਬਰਨਾਮਾ ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।